ਭਾਜੀ ਆਇਓ, ਮੈਂ ਦਿਖਾਵਾਂ ਤੁਹਾਨੂੰ ਨਵੀਂ ਚੀਜ਼, ਆਇਓ, ਜੋ ਕਿ ਇਸ ਸੀਜ਼ਨ ਦੀ ਪਹਿਲੀ ਆਈਟਮ ਆ ਚੁੱਕੀ ਹੈ ਆਪਣੇ ਕੋਲੋਂ। ਰਕਸ਼ਾ ਬੰਧਨ ਤੇ ਇਸ ਸੀਜ਼ਨ ਦੀ ਪਹਿਲੀ ਆਈਟਮ ਆ ਚੁੱਕੀ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੀ ਤੇ ਬਹੁਤ ਹੀ ਖੂਬਸੂਰਤ। ਤੇ ਇੱਧਰ ਦੇਖੋ ਭਾਜੀ, ਐਸਕੇ ਦਾ ਬ੍ਰਾਂਡ, ਐਸਕੇ ਦਾ ਬ੍ਰਾਂਡ, ਬੰਬੇ ਦਾ ਬ੍ਰਾਂਡ ਹੈ ਭਾਜੀ, ਐਸਕੇ ਦਾ ਬ੍ਰਾਂਡ। ਇਹਦੀ ਸ਼ਰਟ ਵੀ ਮਿਲੂਗੀ ਤੇ ਸੂਟ ਵੀ ਮਿਲੂਗਾ। 1800 ਰੁਪਏ ਦਾ ਸੂਟ ਹੈ, 900 ਰੁਪਏ ਦੀ ਸ਼ਰਟ ਹੈ ਭਾਜੀ। ਭਾਜੀ, 1800 ਰੁਪਏ ਸੂਟ ਹੈ, 900 ਦੀ ਸ਼ਰਟ ਹੈ, ਐਸਕੇ ਦਾ ਬ੍ਰਾਂਡ ਹੈ, ਚਾਰ ਕਲਰ ਨੇ।
ਵੀ ਸ਼ਰਟ ਵੀ ਲਿਆ ਸਕਦਾ ਅਗਲਾ।
ਹਾਂਜੀ, ਹਾਂਜੀ, ਤੁਹਾਡੇ ਕੋਲ ਕੋਈ ਬੋਟਮ ਪਈ ਹੈ, ਮੇਰੇ ਕੋਲ ਸ਼ਰਟ ਮੈਚ ਕਰਕੇ ਲਿਆਓ। 1800 ਰੁਪਏ ਸੂਟ ਹੈ, 900 ਰੁਪਏ ਸ਼ਰਟ ਹੈ, ਐਸਕੇ ਦਾ ਬ੍ਰਾਂਡ ਹੈ, ਸਿੱਕੇ ਵਨ ਚੀਜ਼ ਹੈ, ਪਾਰਟੀ ਵੇਅਰ ਆਈਟਮ ਹੈ।
ਲਓ ਜੀ, ਪਿਓਰ ਤੇ ਆਈ ਹੈ ਆਈਟਮ ਆਪਣੇ ਕੋਲੇ। 1800 ਦਾ ਸੂਟ ਹੈ, ਜਿਹਨੇ ਸ਼ਰਟ ਲੈਣੀ ਹੈ, ਹਾਫ ਰੇਟ ਤੇ ਸ਼ਰਟ ਹੈ, 900 ਦੀ ਸ਼ਰਟ ਹੈ।
ਉਹ ਭਾਜੀ, ਰੇਟ ਜ਼ਰੂਰ ਚੈੱਕ ਕਰ ਲਿਓ, ਮੈਨੂੰ ਤਾਂ ਕੱਪੜਾ ਹੀ ਪਿਓਰ ਦਾ ਲੱਗੀ ਜਾਂਦਾ।
ਐਸਕੇ ਦਾ ਬ੍ਰਾਂਡ ਹੈ ਜੀ, ਪਿਓਰ ਖੀਮ ਖਾਬ।
ਹਾਂਜੀ, ਪਿਓਰ ਖੀਮ ਖਾਬ, 3500-3500 ਰੁਪਏ ਦਾ ਸੂਟ ਹੈ, ਚਾਰ ਕਲਰਾਂ ਦਾ ਸੈੱਟ ਆਇਆ ਹੈ। ਇਸ ਸੀਜ਼ਨ ਦੀ ਪਹਿਲੀ ਆਈਟਮ ਆ ਚੁੱਕੀ ਹੈ ਆਪਣੇ ਕੋਲ ਖੀਮ ਖਾਨ। ਖੀਮ ਖਾਨ ਵੀ ਕਹਿੰਦੇ ਇਹਨੂੰ, ਬਨਾਰਸੀ ਵੀ ਕਹਿੰਦੇ ਭਾਜੀ ਇਹਨੂੰ, ਹੋਰ ਜਾਮਾਵਾਰ ਵੀ ਕਹਿੰਦੇ ਨੇ।
ਜਾਮਾਵਾਰ
ਇੱਕ ਭਾਜੀ ਰੇਸ਼ਮ ਸਿਲਕ ਵੀ ਕਹਿ ਦਿੰਦੇ, ਮੈਂ ਸੁਣਿਆ।
ਰੇਸ਼ਮ ਬਾਈ ਰੇਸ਼ਮ।
ਕਈ ਦੁਕਾਨਦਾਰ ਉਲਝਾ ਦਿੰਦੇ ਨੇ ਵੀ ਇੱਕ ਆਈਟਮ ਕਹਿ ਕੇ ਚਾਰ, ਆਪਣੇ ਕੋਲ ਚਾਰ ਆਈਟਮ, ਪਿੱਛੇ ਪਲੇਨ ਹੋ ਗਈ।
ਦੇਖੋ। ਇਹਦੀ ਨਿਸ਼ਾਨੀ ਭਾਜੀ।
ਵੀ ਉਹ ਪਿੱਛੇ ਪਲੇਨ ਹੋ ਭਾਜੀ।
ਵੀ ਪਿੱਛੇ ਇਹਦੇ ਕੋਈ ਧਾਗੇ ਧੁੱਗੇ ਨਹੀਂ ਹੁੰਦੇ।
ਇਹ ਪਿਓਰ ਦੀ ਨਿਸ਼ਾਨੀ ਹੈ ਭਾਜੀ।
ਇਹ ਪਿਓਰ
ਧਾਗੇ ਨਿਕਲੇ, ਉਹ ਹਾਫ ਪਿਓਰ ਹੁੰਦੀ ਹੈ। ਜੇ ਧਾਗਾ ਨਹੀਂ ਨਿਕਲਿਆ ਪਿੱਛੋਂ, ਆ ਦੇਖੋ, ਧਾਗਾ ਨਹੀਂ ਨਿਕਲਿਆ ਪਿੱਛੋਂ, ਇਹ ਪਿਓਰ ਹੈ। ਪਿਓਰ ਦੀ ਲਚਕਦਾਰ ਕੁਆਲਿਟੀ ਹੈ, ਕੁਆਲਿਟੀ ਬਹੁਤ ਸ਼ਾਨਦਾਰ ਹੈ। ਐਸਕੇ ਦਾ ਬ੍ਰਾਂਡ ਹੈ, 1800 ਰੁਪਏ ਸੂਟ ਹੈ, 900 ਰੁਪਏ ਸ਼ਰਟ ਹੈ।
1800 ਦਾ ਸੂਟ ਹੈ ਜੀ, ਐਸਕੇ ਦਾ ਮਾਲ ਹੈ, 900 ਦੀ ਸ਼ਰਟ ਹੈ, ਕਲਰ ਬਹੁਤ ਸੋਹਣੇ ਆਏ ਹੈ।
ਭਾਜੀ, ਇਹ ਲਾਈ ਕਿਹਨਾਂ ਨੇ ਹੋਈ ਹੈ, ਮਾੜਾ ਦੱਸੋਗੇ ਵੀ?
ਵੀਰ ਜੀ, ਅਗਰ ਤੁਸੀਂ ਸ਼ਰਟ ਲੈਣਾ ਚਾਹੋ, ਸ਼ਰਟ ਮਿਲੇਗੀ 900 ਰੁਪਏ ਦੀ, 2.5 ਮੀਟਰ, ਤੇ 5 ਮੀਟਰ ਸੂਟ ਲੈਣਾ ਚਾਹੋ ਭਾਜੀ, ਸੂਟ ਮਿਲੂਗਾ 1800 ਰੁਪਏ ਵਿੱਚ। ਮਿਲੂਗਾ ਗੋਠੀਆਂ ਵਾਲੇ ਦੇ, ਮਿਲੂਗਾ ਬਾਜ਼ਾਰ ਨਾਲੋਂ ਅੱਧੇ ਰੇਟ।
ਤੁਸੀਂ ਇੰਨਾ ਸਸਤਾ ਕਿਉਂ ਲਾ ਰੱਖਿਆ? ਕੋਈ ਆਪਣੇ ਕੋਈ ਲੈਸ ਵਗੈਰਾ ਕਿਉਂ ਲਾ ਰੱਖੀ?
ਇਹ ਪੁੱਛੋ ਹੀ ਨਾ ਜੀ।
ਕੋਈ ਆਫਰ ਉਫਰ ਹੈ? ਕੋਈ ਆਫਰ ਉਫਰ ਹੈ ਕੋਈ?
ਮੈਂ ਕਹਿੰਦਾ ਬਹੁਤ ਆਫਰ ਹੈ ਜੀ, ਰਕਸ਼ਾ ਬੰਧਨ ਆਫਰ ਚੱਲ ਰਹੀ ਹੈ ਭਾਜੀ, ਰਕਸ਼ਾ ਬੰਧਨ ਆਫਰ ਚੱਲੀ ਜਾਂਦੀ ਹੈ। ਇੰਚ ਨਵੇਂ ਨਵੇਂ ਡੇਲੀ ਧਮਾਕੇ ਹੋਣਗੇ।
ਅੱਛਾ ਜੀ।
ਨਵੀਆਂ ਚੀਜ਼ਾਂ ਆਉਣਗੀਆਂ।
ਅੱਛਾ ਜੀ।
ਵੀਰਵਾਰ ਹੈ, ਵੀਰਵਾਰ ਤੇ ਤੁਹਾਡੇ ਵਾਸਤੇ ਆਹ ਆਈਟਮ ਲੈ ਕੇ ਆਏ ਆ, ਸੋਹਣੀ ਆਈਟਮ ਹੈ, ਪਾਰਟੀ ਵੇਅਰ ਆਈਟਮ ਹੈ। ਤੁਹਾਡੇ ਕੋਲ ਕੋਈ ਬੋਟਮ ਪਈ ਹੈ, ਮੇਰੇ ਤੋਂ ਸ਼ਰਟ ਮੈਚ ਕਰਕੇ ਲੈ ਜਾਓ। ਇੱਕ ਨੰਬਰ ਕੁਆਲਿਟੀ ਹੈ, ਵਰਕ ਕਰਾ ਸਕਦੇ ਹੋ, ਗੋਟਾ ਪੱਟੀ ਕਰਾ ਸਕਦੇ ਹੋ, ਲੈਸ ਲਵਾ ਸਕਦੇ ਹੋ, ਝਾਂਜਰ ਲਵਾ ਸਕਦੇ ਹੋ, ਜੋ ਮਰਜ਼ੀ ਲਵਾ ਸਕਦੇ ਹੋ। ਸ਼ਰਟ ਵੀ ਮਿਲੂਗਾ, ਸੂਟ ਵੀ ਮਿਲੂਗਾ। 1800 ਰੁਪਏ ਸੂਟ ਹੈ, ਚਾਰ ਕਲਰਾਂ ਦਾ ਸੈੱਟ ਹੈ, 900 ਰੁਪਏ ਸ਼ਰਟ ਹੈ, ਨੰਬਰ 1 ਕੁਆਲਿਟੀ ਹੈ, ਏ ਕਲਾਸ।
ਏ ਕਲਾਸ ਕੁਆਲਿਟੀ ਹੈ ਜੀ, ਬ੍ਰਾਂਡ ਮਿੱਲਾਂ ਦਾ ਮਾਲ ਹੈ, ਬਹੁਤ ਸੋਹਣੇ ਕਲਰ ਚਾਰਟ ਆਏ ਆ, ਸਰਦਾਰੀ ਕਲਰ।
ਭਾਜੀ, ਹੁਣ ਐਂ ਦੱਸ ਦਿਓ, ਆਈਏ ਕਿੱਥੇ ਅਸੀਂ?
Gothi World Wide, ਧੋਬੀ ਬਾਜ਼ਾਰ ਬਠਿੰਡੇ ਵਾਲੇ, ਗੋਠੀ ਵਾਲੇ, ਗੋਠੀ ਵਾਲੇ ਬਠਿੰਡੇ।
ਬਨਾਰਸ ਦੀ ਪਹਿਲੀ ਆਈਟਮ ਲੈ ਕੇ ਆਏ, ਹਿੰਦੁਸਤਾਨ ਦਾ ਸਭ ਨਾਲੋਂ ਪੁਰਾਣਾ ਸ਼ਹਿਰ ਬਨਾਰਸ।
ਅੱਛਾ।
ਤੇ ਆਪਾਂ ਲੈ ਕੇ ਆਏ ਬਨਾਰਸੀ ਆਈਟਮ।
ਬਨਾਰਸੀ।
ਚੈੱਕ ਕਰੋਗੇ, ਤੁਹਾਡਾ ਮਨ ਖੁਸ਼ ਹੋ ਜਾਊਗਾ। ਏ ਕਲਾਸ ਚੀਜ਼, ਫੰਕਸ਼ਨ ਵੇਅਰ ਸੂਟ, ਵਰਕ ਕਰਾਣਾ ਹੈ, ਲੈਸ ਲਵਾਣੀ ਹੈ, ਗੋਟਾ ਪੱਟੀ ਲਵਾਣੀ ਹੈ, ਝਾਂਜਰ ਲਵਾਣੀ ਹੈ, ਜੋ ਮਰਜ਼ੀ ਲਵਾ ਸਕਦੇ ਹੋ। ਚਾਰ ਕਲਰਾਂ ਦਾ ਸੈੱਟ ਆਇਆ ਹੈ, ਬਹੁਤ ਹੀ ਘੱਟ ਰੇਟਾਂ ਤੇ, ਤੇ ਬਹੁਤ ਹੀ ਨਾਰਮਲ ਰੇਟਾਂ ਤੇ, ਤੇ ਬਹੁਤ ਹੀ ਜਾਇਜ਼ ਰੇਟਾਂ ਤੇ ਭਾਜੀ।
ਬਿਲਕੁਲ ਜੀ, ਬਿਲਕੁਲ। ਇਹ ਪ੍ਰਦੀਪ ਜੀ ਜੋ ਕਹਿ ਰਹੇ ਆ, ਸਹੀ ਕਹਿ ਰਹੇ ਆ।
ਦੇਖ ਲਓ, ਝੂਠ ਨਾ ਮਾਰਿਓ।
ਬਨਾਰਸੀ ਸਿਲਕ ਤੇ ਪਹਿਲੀ ਆਈਟਮ ਆਈ ਹੈ ਜੀ।
ਪਹਿਲੀ ਆਈਟਮ।
ਪਿਓਰ ਤੇ। ਇਹ ਪਲੇਨ ਵੀ ਬਣਾ ਸਕਦੇ ਹੋ ਤੁਸੀਂ, ਪਲੇਨ ਦੀ ਵੀ ਬਹੁਤ ਗ੍ਰੇਸ ਆਂਦੀ ਹੈ ਜੀ।
ਬਿਲਕੁਲ, ਬਿਲਕੁਲ।
ਅੱਛਾ ਜੀ।
ਕਿਉਂਕਿ ਇਹ ਸਰਦਾਰੀ ਲੁੱਕ ਦੇਖੋ, ਇਹ ਪਲੇਨ ਹੀ ਬਹੁਤ ਸੋਹਣੇ ਲੱਗਦੇ ਆ ਜੀ, ਇਹਨਾਂ ਨੂੰ ਕੁਝ ਕਰਾਉਣ ਦੀ ਲੋੜ ਨਹੀਂ।
ਕਈ ਮੇਰੀਆਂ ਭੈਣਾਂ ਪਲੇਨ ਸੂਟ ਲੈ ਕੇ ਨਾ, ਹਲਕੀ ਜਿਹੀ ਲੈਸ ਲਵਾ ਲਈ, ਹਲਕਾ ਜਿਹਾ ਕੱਟ ਵਰਕ ਕਰਾ ਲਿਆ, ਜਾਂ ਤੁਹਾਡੇ ਕੋਲ ਕੋਈ ਬੋਟਮ ਪਈ ਹੈ, ਜਾਂ ਕੋਈ ਤੁਹਾਡੇ ਕੋਲ ਸ਼ਰਟ ਪਈ ਹੈ, ਜਾਂ ਤੁਹਾਡੇ ਕੋਲ ਕੋਈ ਦੁਪੱਟਾ ਪਿਆ ਹੈ, ਜਾਂ ਤੁਹਾਡੀ ਮੈਰਿਜ ਦਾ ਕੋਈ ਹੈਵੀ ਦੁਪੱਟਾ ਪਿਆ ਹੈ, ਤੇ ਆਪਣੇ ਕੋਲ ਸੂਟ ਮੈਚ ਕਰਕੇ ਲੈ ਕੇ ਜਾ ਸਕਦੇ ਹੋ ਭੈਣ ਜੀ।
ਬਿਲਕੁਲ ਜੀ, ਬਿਲਕੁਲ। ਰਕਸ਼ਾ ਬੰਧਨ ਹੈ। ਨਹੀਂ, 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 2600 ਬਾਜ਼ਾਰ 'ਚ ਹੈ।
ਅੱਛਾ ਜੀ।
ਆਪਣੇ 1300।
ਬਾਜ਼ਾਰ ਨਾਲੋਂ ਅੱਧੇ ਰੇਟ।
ਅੱਧੇ ਰੇਟ ਹੈ।
ਪੱਕੀ ਗੱਲ ਹੈ?
ਪੱਕੀ ਜਮਾ।
ਕੱਚੀ ਗੱਲ ਹੈ ਨਾ?
ਜਮਾ ਪੱਕੀ।
ਕੱਚੀ ਗੱਲ ਹੈ ਭਾਜੀ?
ਨਹੀਂ ਜੀ, ਨਹੀਂ।
ਕੱਚੀ ਗੱਲ ਹੈ ਵੀਰ ਜੀ?
ਜਮਾ ਪੱਕੀ ਭਾਜੀ।
ਕੱਚੀ ਗੱਲ ਕਰ ਰਹੇ ਆ।
ਇੱਟ ਟੁੱਟ ਜੂ, ਆਪਣੀ ਜਿਹੜੀ ਗੱਲ ਹੈ ਉਹ ਨਹੀਂ ਟੁੱਟਦੀ, ਪੱਕੀ ਗੱਲ ਹੈ।
ਜੀ, ਗੱਲ ਕਹਿ ਰਿਹਾ ਪੱਕੀ ਭਾਜੀ। 1300 ਰੁਪਏ ਸੂਟ ਦੇ ਰਹੇ, 5 ਮੀਟਰ ਆਲ ਓਵਰ ਬਗੈਰ ਵਰਕ ਤੋਂ ਵੀਰ ਜੀ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ। ਰਕਸ਼ਾ ਬੰਧਨ ਡੇਲੀ ਧਮਾਕੇ ਹੋਣਗੇ, ਡੇਲੀ ਨਵੀਆਂ ਚੀਜ਼ਾਂ ਆਉਣਗੀਆਂ ਹਟ ਕੇ ਨਾ। ਇੰਨਾ ਪਿਆਰਾ ਡਿਜ਼ਾਈਨ ਹੈ ਨਾ, ਐਡਾ ਪਿਆਰਾ ਕਿੱਥੇ ਨਹੀਂ ਮਿਲਣਾ।
ਬਿਲਕੁਲ ਜੀ, ਬਿਲਕੁਲ, ਕਿਤੇ ਨਹੀਂ ਮਿਲਣਾ।
ਮਿਲਣਾ
ਇਹ ਗੋਠੀ ਵਾਲੇ ਦੀ ਮਿਲਣ ਨਾਲੋਂ ਅੱਧੇ ਮਿਲਣਗੇ।
ਕੀ ਰੇਟ ਭਾਜੀ?
ਰੇਟ 1300 ਸਿਰਫ।
1300 ਰੁਪਏ ਦਾ 5 ਮੀਟਰ ਸੂਟ ਹੈ ਜੀ। 1300 ਰੁਪਏ ਦਾ 5 ਮੀਟਰ ਸੂਟ ਹੈ। ਬਨਾਰਸੀ ਆਈਟਮ ਹੈ, ਆਰਟੀਕਲ ਬਹੁਤ ਪਿਆਰਾ ਹੈ, ਕਲਰ ਬਹੁਤ ਸੋਹਣੇ ਵੀਰ ਜੀ, ਕਲਰ ਚੈੱਕ ਕਰੋ। ਆਹ ਦੇਖੋ, colour number 1, colour number 2, colour number 3, colour number 4।
ਉਹ ਭਾਜੀ, ਹੁਣ ਮੈਨੂੰ ਇੱਕ ਗੱਲ ਦੱਸੋ, ਰੇਟ ਦੱਸ ਦਿਓ ਤੇ ਮਾੜਾ ਜਿਹਾ ਦੱਸੋ ਮਿਲੂ ਕਿੱਥੇ ਇਹ?
ਸ਼ਹਿਰ ਦੀ ਨੰਬਰ 1 ਦੁਕਾਨ।
ਅੱਛਾ ਜੀ।
ਮਾਲਵੇ ਦਾ ਸਭ ਤੋਂ ਵੱਡਾ ਸ਼ੋਰੂਮ।
ਲਓ ਜੀ ਪ੍ਰਦੀਪ ਜੀ, ਕੀ ਕਹਿ ਰਹੇ ਇਹ?
ਇਹ ਸਹੀ ਕਹਿ ਰਹੇ ਬਾਈ ਜੀ।
ਅੱਛਾ।
ਸਹੀ ਕਹਿ ਰਹੇ। ਇਹ ਗੋਠੀ ਵਾਲੇ,
ਇੱਕੋ ਇੱਕ ਹਾਂ, ਬਠਿੰਡੇ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ।